Punjab Solar City ਦੇ ਵਿੱਚ ਤੁਹਾਡਾ ਸਵਾਗਤ ਹੈ। ਕਈ ਵੀਰਾਂ ਨੂੰ ਆਪਣਾ ਜਿਹੜਾ ਪੰਜਾਬ ਸੋਲਰ ਸਿਟੀ ਆਫਿਸ ਹੈ ਬਰਨਾਲੇ ਦੇ ਵਿੱਚ, ਉਹਦਾ address ਨਹੀਂ ਪਤਾ, ਸੋ ਆਪਾਂ address ਬਾਰੇ ਦੱਸਦੇ ਹਾਂ। ਆਪਾਂ ਹੁਣ ਖੜੇ ਹਾਂ ਬੱਸ ਸਟੈਂਡ ਦੇ ਵਿੱਚ, ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾ ਦਿੰਦੇ ਹਾਂ ਜੀ। ਇਹ ਆਪਣਾ ਬੱਸ ਸਟੈਂਡ ਹੈ ਜੀ, ਇੱਥੋਂ ਤੁਹਾਨੂੰ ਲੋਕੇਸ਼ਨ ਦੱਸਾਂਗੇ। ਤੇ ਇਹ ਆਪਾਂ ਨੂੰ ਬੱਸ ਸਟੈਂਡ ਤੋਂ ਬਾਹਰ ਜਦੋਂ ਜਾਂਦੇ ਹਾਂ, ਮਾਰਕੀਟ ਵਾਲਾ ਰਸਤਾ ਜੀ, ਇੱਥੋਂ ਨਿਕਲ ਕੇ ਇਹ ਰਸਤਾ ਆਪਾਂ ਸਿੱਧਾ ਹੀ ਜਾਣਾ ਇੱਧਰਲੇ ਪਾਸੇ, ਸੱਜੇ ਪਾਸੇ ਮੁੜ ਕੇ। ਤੁਸੀਂ ਦੇਖ ਸਕਦੇ ਹੋ ਇੱਥੇ ਆਪਣਾ ਆਟੋ ਸਟੈਂਡ ਬਣਿਆ ਹੋਇਆ, ਈ ਰਿਕਸ਼ਾ ਸਟੈਂਡ ਬਣਿਆ ਹੋਇਆ। ਜੇ ਤੁਸੀਂ ਦੇਖੋਗੇ ਇਹਦੇ ਸਾਹਮਣੇ ਮਨੀ ਟੈਲੀਕਾਮ ਬਣਿਆ ਹੋਇਆ, ਤੁਹਾਨੂੰ ਦਿਖ ਰਿਹਾ ਹੋਊਗਾ ਮਨੀ ਟੈਲੀ ਮਨੀ ਟੈਲੀਕਾਮ ਹੈ, ਜਿਹੜੀ ਗਲੀ 'ਚ ਆਪਣਾ ਸ਼ਾਪ ਸ਼ਾਪ ਹੈ ਜੀ, ਪੰਜਾਬ ਸੋਲਰ ਸਿਟੀ ਦਾ ਆਫਿਸ ਹੈ ਜੀ। ਤੁਹਾਨੂੰ ਲੈ ਕੇ ਜਾਂਦੇ ਆਪਾਂ ਪੰਜਾਬ ਸੋਲਰ ਸਿਟੀ ਆਫਿਸ। ਇਹ ਆਪਣੀ ਗਲੀ ਆ ਜਾਂਦੀ ਹੈ ਜੀ, ਤੁਸੀਂ ਦੇਖੋ ਜੀ, ਆਹ ਗਲੀ ਹੈ ਆਪਣੀ ਜਿੱਥੇ ਆਪਣੇ ਆਫਿਸ ਹੈ ਜੀ। ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾ ਦਿੰਦੇ ਜੀ। ਦੇਖੋ ਅੱਗੇ ਜਾਈ ਚੱਲੋ ਤੇ ਆਪਣੀ ਕਾਰਨਰ ਤੇ ਹੀ ਆਪਣੀ ਆਪਣਾ ਆਫਿਸ ਹੈ ਜੀ, ਪੰਜਾਬ ਸੋਲਰ ਸਿਟੀ। ਆਹ ਆਪਣਾ ਆਫਿਸ ਹੈ ਜਿੱਥੇ ਕਿ ਆਪਣਾ ਪੰਜਾਬ ਸੋਲਰ ਸਿਟੀ ਦਾ ਆਫਿਸ ਹੈ। ਆਪਣੇ ਤਿੰਨ ਬ੍ਰਾਂਚ ਨੇ, ਜਿਹਦੇ ਵਿੱਚ ਬਰਨਾਲਾ ਬ੍ਰਾਂਚ ਦਾ ਆਫਿਸ ਆਪਣਾ ਇੱਥੇ ਆ। ਤੁਹਾਨੂੰ ਅੱਗੇ ਵੀ ਅੰਦਰ ਵੀ ਦਿਖਾ ਦਿੰਦੇ ਆਪਾਂ। ਇਹ ਆਪਣਾ ਬਰਨਾਲਾ ਆਫਿਸ ਹੈ ਜੀ। ਸੋ ਜਿਨ੍ਹਾਂ ਨੂੰ ਸੋ ਜਿਨ੍ਹਾਂ ਨੂੰ ਆਫਿਸ ਪਤਾ ਨਹੀਂ ਹੈਗਾ, ਤੁਸੀਂ ਆਫਿਸ ਦਾ address ਦੇਤਾ ਮੈਂ ਤੁਹਾਨੂੰ, ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ। ਇਹ ਆਪਣਾ ਆਫਿਸ ਹੈ ਜੀ। ਧੰਨਵਾਦ ਜੀ।